ਭਾਈ ਜੀ, 2995 ਚ 2 ਪੀਸ ਕੋਟ ਪੈਂਟ ਤਿਆਰ ਕਰਕੇ ਦੇ ਦਾਂਗੇ। ਵੱਡੀ ਆਫਰ ਹੈ ਪੰਜਾਬ ਦੀ ਇੱਕ ਤੁਹਾਨੂੰ। ਆਹ ਦੇਖੋ, 2 ਪੀਸ ਤੁਹਾਨੂੰ ਦੇ ਰਹੇ ਆ 2995 ਚ ਤਿਆਰ ਕਰਕੇ ਸਿਉਂ ਕੇ ਦੇਣਾ। ਤੇ ਇੱਕ ਰੇਟ ਹੋਰ ਸੁਣ ਲਓ ਬਾਈ, ਜਿਹਨੇ ਕਹਿੰਦਾ ਕਿ ਨਹੀਂ ਭਾਈ ਸਾਨੂੰ 3 ਪੀਸ ਚਾਹੀਦਾ, ਥੱਲੋਂ ਬਾਸਕਟ ਵੀ ਚਾਹੀਦੀ ਆ। ਇੱਧਰ ਦਿਖਾ ਮੇਰਾ ਭਾਈ, ਇੱਧਰ ਆ। ਆਹ 3 ਪੀਸ ਕੋਟ ਪੈਂਟ ਹੈ ਭਾਈ, ਥੱਲੇ ਵਾਸਕਟ ਉੱਪਰ ਕੋਟ ਆਇਆ, ਥੱਲੇ ਟਰੋਜ਼ਰ ਤੇਰਾ 3760 ਚ ਤੁਹਾਨੂੰ ਤਿਆਰ ਕਰਕੇ ਦੇਣਾ ਭਾਈ ਜੀ। ਇਹੋ ਜਿਹੇ ਰੇਟ ਜੇ ਤੁਹਾਨੂੰ ਕਿਸੇ ਨੇ ਦੇ ਦਿੱਤੇ, ਪੂਰੇ ਪੰਜਾਬ 'ਚ ਚੈਲੰਜ ਆ। ਮਾਤੂ ਸ਼੍ਰੀ ਦਸਤਾਰ ਨੇ ਖੁੱਲੇ ਕਹਿੰਦੇ ਬੋਝੇ ਕਰਤੇ ਵੀ ਆ ਜਾਓ ਭਾਈ ਆ ਜਾਓ।
ਕੁੜਤੇ ਪਜਾਮੇ ਦੇ ਵਿੱਚ 1500 ਰੁਪਏ ਦਾ ਸਟਿਚ ਕਰਾ ਕੇ ਦੇ ਦਾਂਗੇ। ਰੰਗਾਂ ਦੀ ਭਰਮਾਰ ਆਪਣੇ ਕੋਲ ਕਾਫੀ, ਰੰਗ ਜਿਹੜਾ ਮਰਜ਼ੀ ਆਪਣੀ ਮਰਜ਼ੀ ਦਾ ਲੈ ਲਓ, ਤਿਆਰ ਕਰਾ ਕੇ ਭੇਜਾਂਗੇ ਤੁਹਾਨੂੰ।
ਕਹਿੰਦੇ ਰੰਗ ਤੁਸੀਂ ਪਸੰਦ ਕਰ ਰਹੇ, ਜਿਹੜਾ ਰੰਗ ਉਹ ਤੁਹਾਨੂੰ ਉਹ ਰੰਗ ਮਿਲ ਜਾਣਾ। ਤੁਸੀਂ ਕਹਿੰਦੇ ਕਿ ਨਹੀਂ ਭਾਈ ਸਾਨੂੰ ਚਿੱਟੇ 'ਚ ਵੈਰਾਈਟੀ ਚਾਹੀਦੀ, ਚਿੱਟੇ ਦੀ ਵੈਰਾਈਟੀ ਵੀ ਆਪਣੇ ਕੋਲ ਭਰਮਾਰ ਪਈ ਆ। ਹਾਂਜੀ,
ਉਸ ਤੋਂ ਬਾਅਦ ਬਾਈ ਜੀ ਆ ਜਾਂਦਾ ਮੰਤਰੀਆਂ ਦਾ ਰੰਗ ਚਿੱਟਾ, ਬਹੁਤ ਪਿਆਰਾ ਰੰਗ ਆ।
ਆਹਾ ਆਹਾ
ਕਹਿੰਦੇ ਚਿੱਟਾ ਕੁੜਤਾ ਪਜਾਮਾ ਲੈਣਾ ਜਿਹੜਾ ਸਿੱਧੂ ਮੂਸੇ ਵਾਲੇ ਨੇ ਪਾਇਆ ਵਾ, ਉਹਦੇ ਵਿੱਚ ਤੁਹਾਨੂੰ ਦੇ ਦਾਂਗੇ।
ਆਹਾ।
ਵੇਖੋ ਕਿੱਡੇ ਪਿਆਰੇ ਰੰਗ ਲੱਗੇ ਹੋਏ ਆ ਚਿੱਟੇ ਦੇ ਵਿੱਚ, ਤੁਹਾਨੂੰ ਕਮੀ ਕੋਈ ਨਹੀਂ ਮਿਲੇਗੀ। ਆਪਣੀ ਮਰਜ਼ੀ ਦਾ ਡਿਜ਼ਾਈਨ ਸਵਾਓ ਤੇ ਜਿੱਦਾਂ ਦਾ ਮਰਜ਼ੀ ਸਵਾ ਕੇ ਤਿਆਰ ਕਰਾ ਕੇ ਲੈ ਕੇ ਜਾਓ।
ਭਾਜੀ ਤੁਹਾਨੂੰ ਬਹੁਤ ਘੱਟ ਹੀ ਰੀਜ਼ਨੇਬਲ ਪੈਸਿਆਂ ਦੇ ਵਿੱਚ ਤੁਹਾਨੂੰ ਸਿਰਫ ਤੁਹਾਡਾ ਕੁੜਤਾ ਪਜਾਮਾ ਤਿਆਰ ਕਰ ਦਾਂਗੇ। ਮੰਤਰੀਆਂ ਵਾਲੀ ਪਸੰਦ ਚਿੱਟਾ ਕੁੜਤਾ ਪਜਾਮਾ, ਜਿਹੜੀ ਕੁਆਲਿਟੀ ਵੈਰਾਈਟੀ ਤੁਹਾਨੂੰ ਚਾਹੀਦੀ ਉਹ ਪਸੰਦ ਕਰ ਲਿਓ। ਆਹ ਚੈੱਕ ਕਰੋ, ਤੁਹਾਡੇ ਸਾਹਮਣੇ ਸੈਂਪਲ ਪਏ ਨੇ। ਉਸ ਤੋਂ ਇਲਾਵਾ ਆਹ ਚਿੱਟੇ ਕੁੜਤੇ ਪਜਾਮੇ ਦੀ ਭਰਮਾਰ, ਜਿਹੜਾ ਰੰਗ ਕਹੋ ਜਿਹੜੀ ਵੈਰਾਈਟੀ ਕਹੋ ਤੁਹਾਨੂੰ ਦੇ ਦੇਣੀ ਆ ਭਾਜੀ।
ਕੋਟ ਪੈਂਟ ਦੇ ਵਿੱਚ ਆਪਣੇ ਕੋਲ ਕੁਆਲਿਟੀ ਆ ਗਈ A1, ਕਲਰ ਦੀ ਕੋਈ ਕਮੀ ਨਹੀਂ।
ਆਹ
ਲਾਈਨਿੰਗ ਵਾਲਾ ਪਾਉਣਾ ਵਾ, ਚੈੱਕ 'ਚ ਪਾਉਣਾ, ਜਿੱਦਾਂ ਦਾ ਕਹੋਗੇ ਤਿਆਰ ਕਰਾ ਕੇ ਭੇਜਾਂਗੇ 2995 ਦੇ ਵਿੱਚ 2 ਪੀਸ।
2995 ਚ ਤੁਹਾਨੂੰ 2 ਪੀਸ ਤਿਆਰ ਕਰਕੇ ਦੇਣਾ ਬਾਈ ਜੀ। ਰੰਗ ਤੁਸੀਂ ਦੇਖ ਲੈਣਾ ਜਿਹੜਾ ਪਸੰਦ ਕਰਨਾ, ਉਂਗਲ ਰੱਖਣੀ ਕਿ ਭਾਈ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਲਾਈਨਾਂ ਵਾਲੇ ਦੇ ਦਿਓ, ਚੈੱਕ ਵਾਲੇ ਦੇ ਦਿਓ। ਬਾਜ਼ਾਰ 'ਚ ਜਾਓ, ਤੁਹਾਡਾ ਸਿਰਫ ਸਟਿਚਿੰਗ ਦੇ ਪੈਸੇ 3500 3000 ਰੁਪਏ ਤੁਹਾਡਾ ਸਿਉਂ ਦਾ ਲੈਣ ਦੇ। 2995 ਤੁਹਾਨੂੰ ਸਿਉਂ ਕੇ ਕੋਟ ਪੈਂਟ ਤੁਹਾਡੇ ਪਵਾ ਕੇ ਭੇਜ ਦਿਆਂਗੇ। ਰੰਗ ਦੇਖ ਲਓ ਬਾਈ ਜੀ।
ਬਿਲਕੁਲ ਬਾਈ ਜੀ, ਬਿਲਕੁਲ, ਰੰਗਾਂ ਦੀ ਆਪਣੇ ਕੋਲ ਕਮੀ ਕੋਈ ਨਹੀਂ। ਮਗਰ ਕੈਮਰਾ ਮਾਰੋ ਬਾਈ ਜੀ, ਜਿੱਦਾਂ ਦਾ ਰੰਗ ਕਹੋਗੇ ਨੈੱਟ ਤੋਂ ਕੱਢ ਕੇ ਲਿਆਓਗੇ, ਆਹ ਡਿਜ਼ਾਈਨ ਬਣਾਉਣਾ, ਉਹ ਤਿਆਰ ਕਰਾ ਕੇ ਤੁਹਾਨੂੰ ਇੱਥੋਂ ਭੇਜਾਂਗੇ।
ਹੁਣ ਬਾਜ਼ਾਰ 'ਚ ਜਿਹੜੀ ਸ਼ੇਰਵਾਨੀ ਕਿਰਾਏ ਤੇ ਲੈਣ ਜਾਂਦੇ ਆ, ਜਿਹੜਾ ਕਹਿੰਦਾ ਬਾਈ ਜੀ ਹੁਣ ਤਾਂ ਕਿਰਾਏ ਵੀ ਬੜੇ ਭਾਰੇ ਹੋ ਗਏ, ਸ਼ੇਰਵਾਨੀ ਬੜੀ ਭਾਣੀ ਔਖੀ ਹੋ ਗਈ, ਤੁਹਾਨੂੰ ਇਹਦੇ ਉੱਤੇ ਵੀ ਮਾਤੂ ਸ਼੍ਰੀ ਦਸਤਾਰ ਨੇ ਆਫਰ ਕਿਹੜੀ ਲਾਤੀ ਬਾਈ ਜੀ, ਇਹ ਵੀ ਦੱਸ ਦੇ ਮੇਰਾ ਭਰਾ।
ਬਾਈ ਜੀ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਆ ਗਿਆ, ਲਾੜਾ ਕਹਿੰਦਾ ਮੈਂ ਸ਼ੇਰਵਾਨੀ ਪਾਉਣੀ ਤੇ ਮੇਰੀ ਟੋਰ ਨਿਕਲਣੀ ਚਾਹੀਦੀ ਏ, ਉਹ ਵੀ ਤੁਹਾਨੂੰ 6500 ਚ ਤਿਆਰ ਕਰਾ ਕੇ ਦੇ ਦੇਂਗੇ ਮਾਤੂ ਸ਼੍ਰੀ ਦਸਤਾਰ ਤੇ।
ਆਹਾ, ਸ਼ੇਰਵਾਨੀ 6500 ਦੀ ਤਿਆਰ ਕਰਕੇ ਦੇ ਦੋਗੇ, ਪੱਕੀ ਗੱਲ ਆ?
ਬਿਲਕੁਲ ਬਾਈ ਜੀ, ਪੱਥਰ ਤੇ ਲੀਕ ਲਿਖ ਕੇ ਦੇਵਾਂਗੇ ਬਾਈ ਜੀ, 6500 ਚ ਤਿਆਰ ਕਰਾ ਕੇ ਦੇਵਾਂਗੇ ਮਾਤੂ ਸ਼੍ਰੀ ਦਸਤਾਰ Jandiala Guru ਦੇ ਵਿੱਚ।
ਦੇਖ ਲਓ, ਇੱਕ ਵਾਰ ਫੇਰ ਪੁੱਛ ਲਓ।
ਇੱਕ ਵਾਰੀ ਆਓ, ਆਪਣੇ ਫਾਇਦੇ ਕਰਾ ਕੇ ਜਾਓ।
ਲਓ ਜੀ, ਤੁਹਾਨੂੰ 6500 'ਚ ਤੁਹਾਨੂੰ ਸ਼ੇਰਵਾਨੀ ਜਿਹੜੀ ਤਿਆਰ ਕਰਕੇ ਦੇ ਦਾਂਗੇ। ਰੰਗ ਤੁਸੀਂ ਆਪ ਪਸੰਦ ਕਰਨਾ, ਡਿਜ਼ਾਈਨ ਤੁਸੀਂ ਆਪ ਪਸੰਦ ਕਰ ਲਓ। ਚੈੱਕ ਕਰੋ ਤੁਸੀਂ, ਸ਼ੇਰਵਾਨੀ ਜਿਹੜੀ 6500 ਤੋਂ ਸ਼ੁਰੂ ਹੋ ਜਾਂਦੀ ਆ ਤੇ ਰੰਗ ਤੁਹਾਨੂੰ ਕੁਆਲਿਟੀ ਵੈਰਾਈਟੀ ਇੱਧਰ ਵੀ ਦਿਖਾ ਦੇ ਮੇਰਾ ਭਰਾ ਵੀ ਤੁਸੀਂ ਜਿਹੜਾ ਕਹੋ ਤੁਹਾਨੂੰ ਮਿਲ ਜਾਣਾ, ਡਿਜ਼ਾਈਨ ਜਿਹੜਾ ਕਹੋ, ਰੰਗ ਜਿਹੜਾ ਕਹੋ ਉਹ ਤੁਹਾਨੂੰ ਮਿਲ ਜਾਣਾ। ਉਹਦੇ ਨਾਲ ਨਾਲ ਤੁਹਾਨੂੰ ਸ਼ਰਟਾਂ ਦਿਖਾਉਣ ਵੀ ਸ਼ਰਟਾਂ ਵੀ ਦੇਖ ਸਕਦੇ ਹੋਗੇ, ਪੈਂਟ ਸ਼ਰਟਾਂ ਦੇ ਵਿੱਚ ਵੀ ਆਪਣੇ ਕੋਲ ਭਰਮਾਰ ਪਈ ਆ। ਚੈੱਕ ਕਰ ਲੈਣੀ ਚੈੱਕ ਕਰ ਲੈ ਲਿਓ, ਤੁਸੀਂ ਪਲੇਨ ਲੈਣੀ ਪਲੇਨ ਲੈ ਲਿਓ। ਇੱਧਰ ਆ ਮੇਰਾ ਵੀਰ, ਹੁਣ ਨਾਲ ਨਾਲ ਹੀ ਲਿਆ ਤੁਹਾਨੂੰ ਪੱਗਾਂ ਦਿਖਾਉਣ ਲੱਗੇ ਬਾਈ ਜੀ। ਪੱਗਾਂ ਦੇ ਵਿੱਚ ਵੀ ਆਪਾਂ ਕੋਲ ਰੰਗਾਂ ਦੀ ਭਰਮਾਰ ਆ, 500 ਤੋਂ ਵੱਧ ਰੰਗ ਤੁਹਾਨੂੰ ਜਿਹੜੇ ਆ ਮਾਤੂਸ਼ੀ ਦਸਤਾਰ Jandiala Guru ਤੋਂ ਮਿਲਣੇ ਬਾਈ ਜੀ। ਐਡੇ ਰੰਗ ਉਹ ਘੁਮਾਣੇ ਮੇਰਾ ਭਰਾ ਕੈਮਰਾ, ਆਹ ਚੈੱਕ ਕਰੋ ਜੀ, ਰੰਗਾਂ ਦੀ ਭਰਮਾਰ, ਜਿਹੜਾ ਰੰਗ ਕਹੋ, ਜਿਹਨਾਂ ਮੈਚਿੰਗ ਕਰਨੀ ਉਹ ਮੈਚਿੰਗ ਕਰ ਲਿਓ। ਉਹਦੇ ਨਾਲ ਨਾਲ ਬਾਈ ਹੁਣ ਕਹਿੰਦੇ ਤੁਹਾਨੂੰ ਪੱਗਾਂ ਦੇ ਨਾਲ ਨਾਲ ਮੈਚਿੰਗ, ਇੱਧਰ ਦਿਖਾ ਮੇਰਾ ਭਰਾ, ਮੈਚਿੰਗ ਤੁਹਾਨੂੰ ਆਹ ਟਾਈਆਂ ਮਿਲ ਜਾਣੀਆਂ ਭਾਜੀ, ਕਿ ਤੁਸੀਂ ਜਿਹੜੇ ਰੰਗ ਨਾਲ ਮੈਚਿੰਗ ਟਾਈ ਲੈਣੀ ਟਾਈ ਲੈ ਲਿਓ, ਉਹ ਵੀ ਮਿਲ ਜਾਣਾ। ਰੰਗ ਦੀ ਭਰਮਾਰ ਜਿਹੜੀ ਆ, ਰੰਗਾਂ ਦੀ ਭਰਮਾਰ, ਮਾਤੂਸ਼ਰੀ ਦਸਤਾਰ ਬ੍ਰਾਂਡ ਮੰਨਿਆ ਜਾਂਦਾ।
ਬਿਲਕੁਲ ਬਾਈ ਜੀ ਬਿਲਕੁਲ, 500 ਤੋਂ ਵੱਧ ਰੰਗ ਮਿਲ ਜਾਣੇ ਪੱਗਾਂ ਦੇ ਤੁਹਾਨੂੰ। ਟਾਈ ਮੈਚ ਕਰਕੇ ਦਾ ਬਾਕਸ ਵੇਖੋ ਕਿੱਡਾ ਪਿਆਰਾ ਬਣਿਆ।
ਸੋ ਸੂਟਾਂ ਦੇ ਲੱਗਣ ਵਾਲੀ ਲਾਈਨਿੰਗ ਵੀ ਤੁਹਾਨੂੰ ਉਹਦੇ 'ਚ ਵੀ ਰੰਗਾਂ ਦੀ ਭਰਮਾਰ ਆ, ਕਿਉਂਕਿ ਤੁਸੀਂ ਜਿਹੜੇ ਸੂਟ ਨਾਲ ਮੈਚਿੰਗ ਕਰਨੀ ਲਾਈਨਿੰਗ ਉਹ ਪਾ ਸਕਦੇ ਹੋ। ਸੋ ਮਾਤੂਸ਼ਰੀ ਦਸਤਾਰ Jandiala Guru ਦੀ ਪਹੁੰਚਣਾ, ਜਿੱਥੇ ਤੁਹਾਡੇ ਇਹ ਆਫਰ ਹਾਲੇ ਵੀ ਚੱਲ ਰਹੇ ਨੇ। ਪੱਗਾਂ ਲੈ ਲਓ, ਕੋਟ ਪੈਂਟ ਲੈ ਲਓ, ਤੁਸੀਂ ਪੈਂਟ ਸ਼ਰਟ ਲੈਣੀ ਪੈਂਟ ਸ਼ਰਟ ਲੈ ਲਓ, ਕੁੜਤਾ ਪਜਾਮਾ ਸਮਾ ਲਿਓ। ਬਾਈ ਜੀ ਸਾਰਿਆਂ ਦੇ ਤੁਹਾਨੂੰ ਵਧੀਆ ਵਧੀਆ ਆਫਰਾਂ ਦੇਣ ਲੱਗੇ ਆ। ਵੀਡੀਓ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ।